ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀਸ਼ਰ ਭਾਈ ਸੁਲਤਾਨ ਸਿੰਘ ਪੰਧੇਰ ਸਭ ਤੋਂ ਪਹਿਲਾਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਾਂ ਜਿਹੜੇ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਹਾਜ਼ਰ ਹੋਏ ਆ, ਜਿਹੜੇ ਸੇਵਾ ਕਰੇ ਆ। ਮੈਂ ਸਿਆਸੀ ਲੀਡਰਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ, ਜਿਹੜੇ ਅਸੀਂ ਸਿਆਸੀ ਰੋਟੀਆਂ ਸੇਕਦੇ ਆ ਉਹ ਬੰਦ ਕਰੀਏ, ਇੱਕ ਦੂਜੇ ਨੂੰ ਮਿਹਣੇ ਨਾ ਦਈਏ। ਇਹ ਤੇ ਤੁਹਾਡੇ ਮਿਹਣੇ ਪੜਮੇਹਣੇ ਚੱਲਦੇ ਰਹਿਣੇ ਆ। ਅੱਜ ਸਮਾਂ ਹੈ ਮਨੁੱਖਤਾ ਦੀ ਸੇਵਾ ਕਰਨ ਦਾ। ਜਦੋਂ ਤੁਸੀਂ ਵੋਟਾਂ ਵੇਲੇ ਆਉਂਦੇ ਹੋ, ਉਦੋਂ ਕਹਿੰਦੇ ਹੋ ਕਿ ਸਾਨੂੰ ਸੇਵਾ ਦਾ ਮੌਕਾ ਦਿਓ। ਅੱਜ ਕੁਦਰਤ ਨੇ ਐਸੀ ਖੇਡ ਖੇਡੀ ਹੈ, ਸਾਰੇ ਪੰਜਾਬ ਵਿੱਚ ਹੜ੍ਹ ਆ ਗਏ ਨੇ। ਉਹਨਾਂ ਹੜ੍ਹਾਂ ਦੇ ਮਾਰਿਆਂ ਹੋਇਆਂ ਨੂੰ, ਉਹਨਾਂ ਭੁੱਖਿਆਂ ਨੂੰ ਰੋਟੀ ਪਹੁੰਚਾਉਣ ਵਾਸਤੇ, ਉਹਨਾਂ ਨੂੰ ਭੋਜਨ ਦੇਣ ਵਾਸਤੇ ਕੋਈ ਉਪਰਾਲਾ ਕੀਤਾ ਜਾਵੇ। ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਵੱਡੇ ਵੱਡੇ ਪ੍ਰਚਾਰਕ ਜਿਹੜੇ ਲੋਕਾਂ ਨੂੰ ਰੱਬ ਦੇ ਨਾਂ ਤੇ ਲੋਕਾਂ ਕੋਲ ਪੈਸੇ ਵੀ ਕਮਾਉਂਦੇ ਆ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਹੁਣ ਮੌਕਾ ਆ ਕਿ ਉਹ ਸੇਵਾ ਕਰ ਲੈਣ। ਇਹੋ ਜਿਹਾ ਮੌਕਾ ਕਦੇ ਸ਼ਾਇਦ ਫੇਰ ਨਾ ਆਵੇ। ਭਾਵੇਂ ਧਾਰਮਿਕ ਆਗੂ ਰਾਧਾ ਸੁਆਮੀ ਵਾਲੇ ਹੋਣ ਤੇ ਭਾਵੇਂ ਨਿਰੰਕਾਰੀ ਹੋਣ ਤੇ ਚਾਹੇ ਕੋਈ ਢੇਸੀਆਂ ਵਾਲੇ ਹੋਣ, ਜਿਹੜੇ ਸਾਡੇ ਵੱਡੇ ਵੱਡੇ ਪ੍ਰਚਾਰਕ ਜਿਹੜੇ ਬਹੁਤ ਸਾਰੀਆਂ ਸੰਗਤਾਂ ਦੇ ਵਿੱਚ ਆਪਣਾ ਪ੍ਰਚਾਰ ਕਰਦੇ ਆ ਕਿ ਅਸੀਂ ਗੁਰੂ ਦੀ ਗੋਲਕ, ਗਰੀਬ ਦਾ ਮੂੰਹ, ਅੱਜ ਲੋਕਾਂ ਦੇ ਪਸ਼ੂਆਂ ਵਾਸਤੇ ਚਾਰਾ ਨਹੀਂ ਮਿਲ ਰਿਹਾ। ਅੱਜ ਜਾ ਕੇ ਵੇਖੀਏ, ਸਾਡੇ ਪੰਜਾਬ ਵਿੱਚ ਬਹੁਤ ਸਾਰੇ ਹੜ੍ਹਾਂ ਨਾਲ ਘਰ ਢਹਿ ਗਏ ਆ, ਲੋਕਾਂ ਦੇ ਮਕਾਨ ਢਹਿ ਗਏ ਆ, ਕਈਆਂ ਦੇ ਪਰਿਵਾਰਾਂ ਦੇ ਪਰਿਵਾਰ ਇਹਨਾਂ ਵਿੱਚ ਵਹਿ ਚੁੱਕੇ ਹਨ। ਅੱਜ ਸਮਾਂ ਹੈ ਗਰੀਬ ਦਾ ਮੂੰਹ, ਗੁਰੂ ਦੀ ਗੋਲਕ ਦਾ। ਅੱਜ ਉਸ ਗੋਲਕ ਵਿੱਚ ਦਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।